ਜਿਵੇਂ ਆਪ ਸਭ ਨੂੰ ਪਤਾ ਹੈ ਕਿ ਚੀਫ ਖਾਲਸਾ ਦੀਵਾਨ ਇੱਕ ਜਿਹੜੀ ਸੰਸਥਾ ਦੀ ਆਪਣੀ ਕਨਸਟੀਟਿਊਸ਼ਨ ਹੈਗੀ ਹੈ ਔਰ ਕਨਸਟੀਟਿਊਸ਼ਨ ਬੜਾ ਸਾਫ਼ ਲਿਖਿਆ ਹੋਇਆ ਹੈ ਕਿ ਸਾਡੇ ਜਿੰਨੇ ਮੈਂਬਰ ਨੇ ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਸੋ ਉਹੀ ਗੱਲ ਜਿਹੜੀ ਹੈ ਜਥੇਦਾਰ ਸਾਹਿਬ ਨੇ ਸਾਨੂੰ ਦੁਬਾਰਾ ਦੁਹਰਾਈ ਹੈ, ਜੋ ਅਸੀਂ ਵੀ ਚਾਹੁੰਦੇ ਹਾਂ, ਇਹ ਵੀ ਚਾਹੁੰਦੇ ਨੇ। ਸਾਡਾ ਇਹ 'ਚ ਕੋਈ ਮਤਭੇਦ ਨਹੀਂ ਹੈਗਾ, ਉਹ ਮਤਭੇਦ ਨਹੀਂ ਹੈਗਾ। ਉਹ ਕਹਿੰਦੇ ਨੇ ਕਿ ਜੇ ਕਿਸੇ ਨੇ ਅੱਜ ਵੀ ਅੰਮ੍ਰਿਤਧਾਰੀ ਕੋਈ ਨਹੀਂ ਹੈਗਾ ਤੇ ਤੁਸੀਂ ਉਹਨੂੰ ਅੰਮ੍ਰਿਤਧਾਰੀ ਪਿਆਰ ਦੇ ਨਾਲ ਉਹਨੂੰ ਲੈ ਕੇ ਆਓ, ਆਪਣੇ ਗਲੇ ਵਿੱਚ ਲੈ ਕੇ ਆਓ, ਮਤਲਬ ਉਹਨੂੰ ਅੱਡ ਨਹੀਂ ਕਰਨਾ ਆਪਾਂ। ਸੋ ਉਹੀ ਗੱਲਾਂ ਹੋਈਆਂ ਨੇ ਅੱਜ, ਕਿਉਂਕਿ ਕਨਸਟੀਟਿਊਸ਼ਨ ਲਿਖਿਆ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ ਤੇ ਅਸੀਂ ਸਾਰੇ ਸਮਰਪਿਤ ਹਾਂ ਅਕਾਲ ਤਖਤ ਸਾਹਿਬ ਨੂੰ। ਸੋ ਇਹਦੇ 'ਚ ਕੋਈ ਦੋ ਰਾਇਆਂ ਹੈ ਹੀ ਨਹੀਂ ਗੀਆਂ। ਸੋ ਸਾਡੀ ਸੋਚ ਬਰਾਬਰ ਹੈ ਬਿਲਕੁਲ, ਅਸੀਂ ਉਸ ਤੇ ਪਹਿਰਾ ਦਿਆਂਗੇ ਤੇ ਅਸੀਂ ਦੁਬਾਰਾ ਲੋਕਾਂ ਨੂੰ ਅਪਰੋਚ ਕਰਾਂਗੇ, ਸਾਡੇ ਮੈਂਬਰ ਜਿਹੜੇ ਆ, ਕਿ ਜੇ ਕਿਸੇ ਨੇ ਅੰਮ੍ਰਿਤ ਨਹੀਂ ਛਕਿਆ ਤੇ ਗੁਰੂ ਕੋ ਬਣੇ ਔਰ ਅੰਮ੍ਰਿਤ ਛਕੇ ਔਰ ਗੁਰੂ ਦੇ ਲੜ ਲੱਗੇ।
ਸਭ ਹੋਰ ਕੀ ਗੱਲਬਾਤ ਹੋਈ ਹੈ ਜੀ?
ਬਾਕੀ ਸਾਡੀਆਂ ਗੱਲਾਂ ਥੋੜ੍ਹੀਆਂ ਜਨਰਲ ਸੀਗੀਆਂ ਸਕੂਲਾਂ ਬਾਰੇ, ਜਿੱਦਾਂ ਉਹਨਾਂ ਕਿਹਾ ਕਿ ਤੁਸੀਂ ਬਾਰਡਰ 'ਚ ਸਕੂਲ ਖੋਲ੍ਹੋ। ਫਿਰ ਅਸੀਂ ਦੱਸਿਆ ਕਿ ਸਾਡੇ ਬਾਰਡਰ ਤੇ ਸਕੂਲ ਕਾਫੀ ਹੈਗੇ ਨੇ, ਪਰ ਉਹ ਵੀ ਇੰਟਰਸਟਿਡ ਸੀਗੇ ਕਿਤੇ ਗੁਰਦਾਸਪੁਰ ਵੱਲ ਸਾਡਾ ਸਕੂਲ ਖੁੱਲ੍ਹੇ। ਬਟਾਲੇ ਤੇ ਅਸੀਂ ਲਾਸਟ 'ਤੇ ਖੋਲ੍ਹਿਆ ਇੱਕ, ਪਰ ਉਹ ਕਹਿੰਦੇ ਗੁਰਦਾਸਪੁਰ ਵੱਲ ਵੀ। ਸੋ ਸਾਨੂੰ ਆਸ ਹੈ ਕਿ ਸਾਨੂੰ ਕੋਈ ਜ਼ਮੀਨ ਵਗੈਰਾ ਅਰੇਂਜ ਕਰਕੇ ਦੇਣਗੇ। ਅਸੀਂ ਕੀਨ ਹੈ ਉੱਥੇ ਸਕੂਲ ਖੋਲ੍ਹਣ ਨੂੰ। ਅਟਾਰੀ ਸਾਡਾ ਸਕੂਲ ਛੋਟਾ, ਉਹ ਵੀ ਚਾਹੁੰਦੇ ਸੀ ਕਿ ਅਟਾਰੀ ਦਾ ਸਕੂਲ ਵੱਡਾ ਹੋਵੇ। ਸੋ ਅਸੀਂ 6 ਏਕੜ ਜ਼ਮੀਨ ਲਈ ਹੋਈ ਹੈ ਉੱਥੇ। ਸਾਨੂੰ ਪਰਮਿਸ਼ਨਾਂ ਮਿਲ ਰਹੀ ਲੈ ਕੇ, ਅਸੀਂ ਸਾਰਾ ਕੰਮ ਪਰਮਿਸ਼ਨ ਲੈ ਕੇ ਕਰਨਾ, ਉਸ ਤਰ੍ਹਾਂ ਨਹੀਂ ਕਰਨਾ। ਸੋ ਪਰਮਿਸ਼ਨ ਲੈ ਰਹੇ ਹਾਂ, ਫੋਰੈਸਟ ਵਗੈਰਾ ਵਗੈਰਾ ਸਾਰੀ ਹੋ ਗਈ ਸਾਡੀ ਪਰਮਿਸ਼ਨ। ਅਸੀਂ ਬਹੁਤ ਜਲਦੀ ਉਹ ਸਕੂਲ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤਰ੍ਹਾਂ ਹੀ ਸਾਨੂੰ ਦਲਜੀਤ ਸਿੰਘ ਬਾਬਾ ਜੀ ਜਿਹੜੇ ਹੈਗੇ ਨੇ ਸ਼ਿਕਾਗੋ ਵਾਲੇ, ਉਹਨਾਂ ਸਾਨੂੰ 5 ਏਕੜ ਜ਼ਮੀਨ ਦਾਨ ਦੇ ਰੂਪ ਦਿੱਤੀ ਹੈ ਬਲਾਚੌਰ, ਉਹਦੀ ਵੀ ਪਰਮਿਸ਼ਨਾਂ ਅਸੀਂ ਸ਼ੁਰੂ ਕਰਤੀਆਂ ਨੇ। ਸੋ ਉੱਥੇ ਵੀ ਸਕੂਲ ਖੋਲ੍ਹਾਂਗੇ। ਸੋ ਇਸ ਤਰ੍ਹਾਂ ਅਸੀਂ ਲੱਗੇ ਹੋਏ ਹਾਂ ਜੀ, ਤਾਂ ਕਿ ਸੰਸਥਾ ਦਾ ਵਿਕਾਸ ਹੋਵੇ, ਅਸੀਂ ਸਕੂਲ ਹੋਰ ਖੋਲ੍ਹ ਸਕੀਏ।
ਧੰਨਵਾਦ।